ਪਾਤਾਲਾ ਪਾਤਾਲ ਲੱਖ, ਆਗਾਸਾ ਆਗਾਸ। ਓੜਕ ਓੜਕ ਭਾਲ ਥੱਕੇ, ਵੇਦ ਕਹਿਨ ਇਕ ਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੌੜੀ ਆਰੰਭ ਹੋਈ ਹੈ। ਪਾਤਾਲਾ ਪਾਤਾਲ ਲੱਖ। ਤਿੰਨ ਗੱਲਾਂ ਧਿਆਨ ਰੱਖਣੀਆਂ ਹਨ ਇਸ ਪੰਕਤੀ ਦੇ ਵਿੱਚ। ਪਹਿਲਾ, ਪੱਪੇ ਕੰਨਾ, ਤੱਤੇ ਕੰਨਾ, ਲੱਲੇ ਕੰਨਾ, ਇਹਨਾਂ ਤਿੰਨਾਂ ਕੰਨਿਆਂ ਨੂੰ ਬੋਲਣਾ ਹੈ। ਕਈ ਪਤਾਲਾ ਕਹਿੰਦੇ ਹਨ, ਪਤਾਲਾ ਪਤਾਲ, ਪਾਤਾਲਾ ਪਾਤਾਲ ਲੱਖ, ਇਸ ਤਰ੍ਹਾਂ ਬੋਲਣਾ ਹੈ ਕੰਨਿਆਂ ਦੇ ਨਾਲ। ਅਤੇ ਦੂਸਰਾ ਲੱਖ ਪਾਠ ਜੋ ਹੈ ਅੱਧਕ ਲਗਾ ਕੇ ਬੋਲਣਾ ਹੈ ਲੱਖ। ਤੀਸਰਾ ਇਹ ਹੈ ਲੱਖ ਦੇ ਉੱਤੇ ਹੀ ਵਿਸਰਾਮ ਹੈ। ਆਮ ਹੀ ਜਦੋਂ ਕਈ ਪੜ੍ਹਦੇ ਹਨ ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ, ਇਸ ਤਰ੍ਹਾਂ ਪੜ੍ਹ ਜਾਂਦੇ ਹਨ, ਲੇਕਿਨ ਲੱਖ ਪਾਠ ਜੋ ਹੈ ਪਾਤਾਲ ਦੇ ਨਾਲ ਹੀ ਬੋਲਣਾ ਹੈ। ਓੜਕ ਓੜਕ ਭਾਲ ਥੱਕੇ, ਵੇਦ ਕਹਿਨ ਇੱਕ ਬਾਤ। ਓੜਕ ਪਾਠ ਨੂੰ ਊੜਾ ਖੁੱਲ੍ਹਾ ਹੈ ਉੱਪਰੋਂ, ਓੜਕ ਓੜਕ ਭਾਲ ਥੱਕੇ, ਇੱਥੇ ਵਿਸਰਾਮ ਹੈ। ਸਹਸ ਅਠਾਰਹ ਕਹਿਨ ਕਤੇਬਾ, ਅਸਲੂ ਇੱਕ ਧਾਤ। ਸਹਸ ਪਾਠ ਪੜ੍ਹਨਾ ਹੈ। ਅਠਾਰਹ, ਇਹਨੂੰ ਅਠਾਰਾਂ ਨਹੀਂ ਕਹਿ ਦੇਣਾ। ਕਹਿਨ ਕਤੇਬਾ, ਇੱਥੇ ਵਿਸਰਾਮ ਹੈ। ਪਾਠ ਹੈ ਅਸਲੂ, ਇਹਨੂੰ ਅਸੂਲੂ ਨਹੀਂ ਕਹਿਣਾ ਜਾਂ ਅਸੱਲੂ ਨਹੀਂ ਕਹਿਣਾ, ਅਸਲੂ ਪਾਠ ਹੈ। ਅਸਲੂ ਇੱਕ ਧਾਤ, ਥੋੜ੍ਹਾ ਜਿਹਾ ਡੈਸ਼ ਦੇ ਕੇ ਧਾਤ ਬੋਲਣਾ ਹੈ ਵੱਖਰਾ। ਲੇਖਾ ਹੋਏ ਤਾ ਲਿਖੀਐ, ਲੇਖੈ ਹੋਏ ਵਿਨਾਸ਼। ਲਿਖੀਐ ਪਾਠ ਦੇ ਉੱਤੇ ਵਿਸਰਾਮ ਹੈ। ਪਾਠ ਹੈ ਲੇਖੈ, ਖੱਖੇ ਦੇ ਦਲਾਈਆਂ ਹਨ, ਬੋਲਣ ਲੱਗਿਆਂ ਲੇਖੇ ਨਹੀਂ ਕਹਿ ਦੇਣਾ, ਦੋਵੇਂ ਦਲਾਈਆਂ ਦੀ ਆਵਾਜ਼ ਆਉਣੀ ਚਾਹੀਦੀ ਹੈ ਲੇਖੈ। ਅਤੇ ਵਿਨਾਸ਼ ਪਾਠ ਹੈ ਅਣਾਣੇ ਦੇ ਨਾਲ, ਇਹਨੂੰ ਵਿਨਾਸ਼ ਨੰਨਾ ਲਾ ਕੇ ਨਹੀਂ ਬੋਲਣਾ, ਅਣਾਣੇ ਦੀ ਆਵਾਜ਼ ਹੀ ਕੱਢਣੀ ਹੈ। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ।
ਵੱਡਾ ਪਾਠ ਜੋ ਹੈ ਡੱਡੇ ਦੇ ਨਾਲ ਬੋਲਣਾ ਹੈ, ਇਹਨੂੰ ਭਾਰਾ ਕਰਕੇ ਢੱਡੇ ਦੀ ਆਵਾਜ਼ ਨਹੀਂ ਕੱਢ ਦੇਣੀ, ਵੱਡਾ ਇਹ ਗਲਤ ਹੈ। ਸੁੱਧ ਪਾਠ ਵੱਡਾ ਹੈ। ਆਖੀਐ ਦੇ ਉੱਤੇ ਵਿਸਰਾਮ ਹੈ। ਅਗਲੀ ਪੌੜੀ ਹੈ ਸਾਲਾਹੀ ਸਾਲਾਹਿ ਏਤੀ ਸੁਰਤ ਨਾ ਪਾਈਆ। ਸੋ ਇੱਥੇ ਵੀ ਧਿਆਨ ਰੱਖਣਾ ਹੈ ਕੰਨਿਆਂ ਦਾ, ਸਲਾਹੀ ਸਲਾਹੇ ਨਹੀਂ ਕਹਿਣਾ, ਸਾਲਾਹੀ ਸਾਲਾਹਿ, ਕੰਨਿਆਂ ਦੀ ਆਵਾਜ਼ ਦੇ ਕੇ ਬੋਲਣਾ ਹੈ ਤੇ ਇੱਥੇ ਹੀ ਵਿਸਰਾਮ ਹੈ। ਫਿਰ ਬਾਕੀ ਪੰਕਤੀ ਬੋਲਣੀ ਹੈ ਏਤੀ ਸੁਰਤ ਨਾ ਪਾਈਆ। ਨਦੀਆ ਅਤੈ ਵਾਹ ਪਵਹਿ ਸਮੁੰਦ ਨਾ ਜਾਣੀਐ। ਸੋ ਇਹਦੇ ਵਿੱਚ ਵੀ ਧਿਆਨ ਰੱਖਣਾ ਹੈ, ਪਾਠ ਹੈ ਅਤੈ, ਇਹ ਪਾਠ ਪੋਲਾ ਪੜ੍ਹਨਾ ਹੈ। ਵਾਹ, ਵਾਵੇ ਦੇ ਕੰਨੇ ਨੂੰ ਲੰਮਾ ਬੋਲ ਕੇ ਹਾਹਾ ਮੁਕਤਾ ਬੋਲਣਾ ਹੈ, ਇਹਨੂੰ ਵਾਹਾ ਨਹੀਂ ਕਹਿ ਦੇਣਾ, ਹਾਹੇ ਨੂੰ ਕੰਨਾ ਨਹੀਂ ਲਾਉਣਾ। ਵਾਹ, ਇੱਥੇ ਵਿਸਰਾਮ ਹੈ। ਪਵਹਿ ਸਮੁੰਦ, ਸੱਸਾ ਮੁਕਤਾ ਹੀ ਬੋਲਣਾ ਹੈ, ਮੁੰਦ ਪਾਠ ਬੋਲਣਾ ਹੈ। ਸਮੁੰਦ, ਕਈ ਸਮੁੰਦ ਬੋਲਦੇ ਹਨ, ਸੱਸੇ ਨੂੰ ਵੀ ਔਂਕੜ ਲਾ ਦਿੰਦੇ ਹਨ। ਸਮੁੰਦ ਪਾਠ ਦੇ ਉੱਤੇ ਜਮਕ ਹੈ, ਥੋੜ੍ਹਾ ਜਿਹਾ ਰੁਕ ਕੇ ਨੰਨਾ ਮੁਕਤਾ ਹੈ, ਨਾ ਜਾਣੀਐ। ਸਮੁੰਦ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ। ਸਮੁੰਦ ਸਾਹ ਸੁਲਤਾਨ, ਸਾਹ ਇਸ ਪਾਠ ਨੂੰ ਇੱਦਾਂ ਪੜ੍ਹਨਾ ਹੈ ਜਿਵੇਂ ਪੜ੍ਹਿਆ ਸੀ ਵਾਹ ਸਾਹ, ਇਹਨੂੰ ਸਾਹਾ ਨਹੀਂ ਪੜ੍ਹ ਦੇਣਾ। ਸੁਲਤਾਨ ਦੇ ਉੱਤੇ ਹੀ ਵਿਸਰਾਮ ਹੈ। ਗਿਰਹਾ ਸੇਤੀ ਮਾਲ ਧਨ, ਇਹ ਪਾਠ ਪੋਲਾ ਪੜ੍ਹਨਾ ਹੈ, ਇਹਨੂੰ ਟਿੱਪੀ ਲਾ ਕੇ ਧਨ ਨਹੀਂ ਕਹਿਣਾ, ਇਸ ਪਾਠ ਨੂੰ ਪੋਲਾ ਜਿਹਾ ਪੜ੍ਹਨਾ ਹੈ ਧਨ। ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨਹੁ ਨਾ ਵੀਸਰਹਿ। ਪਾਠ ਤੁਲ ਪੜ੍ਹਨਾ ਹੈ, ਥੋੜ੍ਹਾ ਜਿਹਾ ਉੱਪਰ ਅੱਧਕ ਲਗਾ ਕੇ, ਨਾ ਮੁਕਤਾ ਹੈ, ਹੋਵਨੀ ਦੇ ਉੱਤੇ ਵਿਸਰਾਮ ਹੈ, ਜੇ ਦੇ ਉੱਤੇ ਜਮਕ ਲਗਾ ਕੇ ਥੋੜ੍ਹਾ ਰੁਕ ਕੇ ਤਿਸ ਪਾਠ ਪੋਲਾ ਪੜ੍ਹਨਾ ਹੈ। ਮਨਹੁ ਨਾ ਵੀਸਰਹਿ, ਇਹਨੂੰ ਵੀਸਰਹਿ ਨਹੀਂ ਕਹਿ ਦੇਣਾ, ਹਾਹੇ ਦੀ ਸਿਹਾਰੀ ਦੀ ਆਵਾਜ਼ ਵੀ ਆਉਣੀ ਚਾਹੀਦੀ ਹੈ, ਵੀਸਰਹਿ। ਅੰਤ ਨਾ ਸਿਫਤੀ ਕਹਿਣ ਨਾ ਅੰਤ, ਸਿਫਤੀ ਪਾਠ ਦੇ ਉੱਤੇ ਵਿਸਰਾਮ ਹੈ। ਅੰਤ ਨਾ ਕਰਣੈ ਦੇਣ ਨਾ ਅੰਤ, ਕਰਣੈ ਪਾਠ ਅਣਾਣੇ ਦੇ ਨਾਲ ਹੈ, ਇੱਥੇ ਵਿਸਰਾਮ ਹੈ।
ਅੰਤ ਨਾ ਵੇਖਣ ਸੁਣਨ ਨਾ ਅੰਤ। ਸੁਣਨ ਪਾਠ ਜੋ ਹੈ ਦੋਵੇਂ ਅਣਾਣਿਆਂ ਦੀ ਆਵਾਜ਼ ਆਉਣੀ ਚਾਹੀਦੀ ਹੈ। ਕਈ ਵਿੱਚ ਨੰਨਾ ਲਾ ਜਾਂਦੇ ਹਨ ਜਾਂ ਪਿੱਛੇ ਨੰਨਾ ਲਾ ਦਿੰਦੇ ਹਨ। ਵੇਖਣ ਪਾਠ ਬੋਲਣ ਲੱਗਿਆਂ ਵੀ ਅਣਾਣਾ ਬੋਲਣਾ ਹੈ ਅਤੇ ਸੁਣਨ, ਇਹ ਢੰਗ ਹੈ ਬੋਲਣ ਦਾ। ਅੰਤ ਨਾ ਜਾਪੈ ਕਿਆ ਮਨ ਮੰਤ, ਅੰਤ ਨਾ ਜਾਪੈ ਕੀਤਾ ਆਕਾਰ। ਐੜੇ ਦੇ ਕੰਨੇ ਨੂੰ ਛੱਡ ਨਹੀਂ ਜਾਣਾ, ਆਕਾਰ ਪਾਠ ਬੋਲਣਾ ਹੈ। ਅੰਤ ਨਾ ਜਾਪੈ ਪਾਰਾਵਾਰ। ਇਸੇ ਤਰ੍ਹਾਂ ਹੀ ਜਾਪੈ ਦੇ ਉੱਤੇ ਵਿਸਰਾਮ ਹੈ, ਪਾਰਾਵਾਰ ਪਾਠ ਬੋਲਣਾ ਹੈ। ਅੰਤ ਕਾਰਣ ਕੇਤੇ ਬਿਲ ਲਾਹੇ। ਇਸ ਪਾਠ ਦੇ ਅੰਦਰ ਵੀ ਦੋ ਲੱਲੇ ਹਨ, ਬਿਲ ਲਾਹੇ, ਇਹ ਧਿਆਨ ਰੱਖਣਾ ਹੈ। ਤਾ ਕੇ ਅੰਤ ਨਾ ਪਾਏ ਜਾਹੇ। ਤਾ ਪਾਠ ਨੂੰ ਅਲੱਗ ਪੜ੍ਹਨਾ ਹੈ, ਤਾਕੇ ਨਹੀਂ ਪੜ੍ਹ ਜਾਣਾ। ਤਾ ਕੇ ਅੰਤ, ਇੱਥੇ ਵਿਸਰਾਮ ਹੈ, ਅੱਗੇ ਫੇਰ ਨੰਨਾ ਮੁਕਤਾ ਹੈ। ਇਹੋ ਅੰਤ ਨਾ ਜਾਣੈ ਕੋਇ। ਅੰਤ ਦੇ ਉੱਤੇ ਵਿਸਰਾਮ ਹੈ। ਬਹੁਤਾ ਕਹੀਐ ਬਹੁਤਾ ਹੋਇ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਉੱਚੇ ਉੱਪਰ, ਇੱਥੇ ਊੜੇ ਦੇ ਥੱਲੇ ਇੱਕ ਔਂਕੜ ਲੱਗੀ ਹੈ। ਜੇ ਦੋ ਹੁੰਦੀਆਂ ਤੇ ਫਿਰ ਪੜ੍ਹਨਾ ਸੀ ਊਪਰ, ਲੇਕਿਨ ਆਪਾਂ ਇਸ ਪਾਠ ਨੂੰ ਵੀ ਉੱਪਰ ਹੀ ਕਹਿ ਜਾਂਦੇ ਹਾਂ। ਧਿਆਨ ਰੱਖਣਾ ਹੈ, ਊੜੇ ਦੇ ਥੱਲੇ ਇੱਕ ਔਂਕੜ ਹੈ, ਇਸ ਨੂੰ ਪੜ੍ਹਨਾ ਹੈ ਉੱਪਰ, ਜਲਦੀ ਦੇ ਨਾਲ ਪੜ੍ਹਨਾ ਹੈ। ਊੜੇ ਦੇ ਨਾਲ ਥੋੜ੍ਹੀ ਜਿਹੀ ਅੱਧਕ ਲਗਾ ਕੇ ਉੱਪਰ ਪਾਠ ਹੈ ਕੱਸ ਕੇ। ਏ ਵੱਡ ਉੱਚਾ ਹੋਵੈ ਕੋਇ। ਏ ਵੱਡ, ਵਾਵਾ ਤੇ ਡੱਡੇ ਦੀ ਆਵਾਜ਼ ਵੀ ਆਉਣੀ ਚਾਹੀਦੀ ਹੈ। ਏ ਵੱਡ ਉੱਚਾ, ਇੱਥੇ ਵਿਸਰਾਮ ਹੈ। ਤਿਸ ਉੱਚੇ ਕਉ ਜਾਣੈ ਸੋਇ। ਸੋ ਧਿਆਨ ਰੱਖਣਾ ਹੈ, ਸੋਇ, ਕੋਇ, ਹੋਇ, ਜਦੋਂ ਈੜੀ ਸਿਹਾਰੀ ਆਵੇਗੀ ਇਹ ਪਾਠ ਇੱਦਾਂ ਹੋਣਗੇ। ਇਹਨੂੰ ਸੋਏ ਨਹੀਂ ਕਹਿ ਦੇਣਾ, ਈੜੀ ਦੇ ਲਾਂ ਨਹੀਂ ਲਾਉਣੀ। ਜੇ ਵੱਡ ਆਪ ਜਾਣੈ ਆਪ ਆਪ। ਇਸੇ ਤਰ੍ਹਾਂ ਜੇ ਵੱਡ ਆਪ, ਇੱਥੇ ਵਿਸਰਾਮ ਹੈ। ਨਾਨਕ ਨਦਰੀ ਕਰਮੀ ਦਾਤ, ਨਦਰੀ ਦੇ ਉੱਤੇ ਵਿਸਰਾਮ ਹੈ।
ਬਹੁਤਾ ਕਰਮ ਲਿਖਿਆ ਨਾ ਜਾਏ। ਕਰਮ ਦੇ ਉੱਤੇ ਵਿਸਰਾਮ ਹੈ, ਲਿਖਿਆ ਪਾਠ ਪੋਲਾ ਪੜ੍ਹਨਾ ਹੈ। ਹੁਣ ਧਿਆਨ ਰੱਖਣਾ ਹੈ, ਨੰਨੇ ਨੂੰ ਕੰਨਾ ਫੇਰ ਆਇਆ ਹੈ, ਇਸ ਨੂੰ ਨਾ ਪਾਠ ਪੜ੍ਹਨਾ ਹੈ ਨੰਨੇ ਦੇ ਕੰਨੇ ਦੀ ਆਵਾਜ਼ ਦੇ ਕੇ। ਵੱਡਾ ਦਾਤਾ ਤਿਲ ਨਾ ਤਮਾਇ। ਦਾਤਾ ਦੇ ਉੱਤੇ ਵਿਸਰਾਮ ਹੈ, ਤਿਲ ਵੱਖਰਾ ਬੋਲਣਾ ਹੈ, ਨੰਨਾ ਮੁਕਤਾ ਅਲੱਗ, ਤਮਾਇ ਇਸ ਤਰ੍ਹਾਂ ਪੜ੍ਹਨਾ ਹੈ। ਕੇਤੇ ਮੰਗਹਿ ਜੋਧ ਅਪਾਰ। ਮੰਗਹਿ ਪਾਠ ਦੇ ਉੱਤੇ ਵਿਸਰਾਮ ਹੈ, ਜੋਧ ਧੱਦੇ ਦੀ ਆਵਾਜ਼ ਪੜ੍ਹਨੀ ਹੈ, ਜੋਧ ਅਪਾਰ। ਕੇਤਿਆ ਗਣਤ ਨਹੀਂ ਵਿਚਾਰ। ਗਣਤ ਪਾਠ ਦੇ ਉੱਤੇ ਵਿਸਰਾਮ ਹੈ। ਕੇਤੇ ਖਪ ਟੁੱਟਹਿ ਵੇਕਾਰ। ਕੇਤੇ ਦੇ ਉੱਤੇ ਵਿਸਰਾਮ ਹੈ, ਖਪ ਪਾਠ ਪੋਲਾ ਪੜ੍ਹਨਾ ਹੈ, ਟੁੱਟਹਿ ਪਾਠ ਹੈ ਤੱਤੇ ਦੇ ਨਾਲ, ਇਹਨੂੰ ਟੈਂਕੇ ਦੇ ਨਾਲ ਟੁੱਟਹਿ ਨਹੀਂ ਪੜ੍ਹ ਜਾਣਾ, ਤੱਤੇ ਦੀ ਆਵਾਜ਼ ਹੀ ਦੇਣੀ ਹੈ, ਟੁੱਟਹਿ ਵੇਕਾਰ। ਕੇਤੇ ਲੈ ਲੈ ਮੁਕਰ ਪਾਹੇ। ਕੇਤੇ ਦੇ ਉੱਤੇ ਵਿਸਰਾਮ ਲਗਾ ਕੇ ਲੈ ਲੈ ਮੁਕਰ ਪਾਹੇ, ਇਹਨੂੰ ਮੁਕਰ ਪਾਠ ਪੋਲਾ ਨਹੀਂ ਪੜ੍ਹਨਾ, ਥੋੜ੍ਹਾ ਜਿਹਾ ਕੱਸ ਕੇ ਮੁਕਰ ਪਾਠ ਪੜ੍ਹਨਾ ਹੈ। ਕੇਤੇ ਮੂਰਖ ਖਾਹੀ ਖਾਹੇ। ਮੂਰਖ ਦੇ ਉੱਤੇ ਵਿਸਰਾਮ ਹੈ, ਇਹਨੂੰ ਪਾਠ ਨੂੰ ਖਾਹੀ ਹੀ ਪੜ੍ਹਨਾ ਹੈ ਹਾਹੇ ਦੇ ਨਾਲ, ਕਈ ਖਾਈ ਖਾਏ ਪੜ੍ਹ ਜਾਂਦੇ ਹਨ। ਕੇਤਿਆ ਦੂਖ ਭੂਖ ਸਦ ਮਾਰ। ਸਦ ਪਾਠ ਪੋਲਾ ਪੜ੍ਹਨਾ ਹੈ। ਇਹ ਭੇ ਦਾਤ ਤੇਰੀ ਦਾਤਾਰ। ਸੋ ਇਸ ਪੰਕਤੀ ਨੂੰ ਆਪ ਜੀ ਨੇ ਧਿਆਨ ਪੂਰਵਕ ਸਮਝਣਾ ਹੈ। ਇਹ ਪਾਠ ਪੜ੍ਹਨਾ ਹੈ ਪਹਿਲਾਂ ਤੇ ਭੱਬੇ ਸਿਹਾਰੀ ਭੇ ਇਸ ਤਰ੍ਹਾਂ ਆਵਾਜ਼ ਕੱਢਣੀ ਹੈ, ਕਈ ਨੂੰ ਭੀ ਪੜ੍ਹ ਜਾਂਦੇ ਹਨ। ਇਸ ਪੰਕਤੀ ਦੇ ਵਿੱਚ ਚਾਲ ਦੇ ਅਨੁਸਾਰ ਜੋ ਵਿਸਰਾਮ ਲਗਾਇਆ ਜਾਂਦਾ ਹੈ ਉਹ ਦਾਤ ਦੇ ਉੱਤੇ ਲੱਗਦਾ ਹੈ। ਹੁਣ ਸੰਥਿਆ ਕਰਾਉਣ ਵਾਲੇ ਸਿੰਘ ਇਸ ਪੰਕਤੀ ਦੇ ਵਿੱਚ ਵਿਸਰਾਮ ਕਈ ਲਗਾਉਂਦੇ ਹਨ, ਇਹ ਭੇ ਕਈ ਇੱਥੇ ਲਗਾਉਂਦੇ ਹਨ, ਕਈ ਲਗਾਉਂਦੇ ਹਨ ਇਹ ਭੇ ਦਾਤ, ਅਤੇ ਕਈ ਕਰਵਾਉਂਦੇ ਹਨ ਇਹ ਭੇ ਦਾਤ ਤੇਰੀ ਦਾਤਾਰ।
ਇਹ ਤਿੰਨੇ ਵਿਸਰਾਮ ਹੀ ਸਹੀ ਹਨ, ਕਿਤੇ ਵੀ ਲੱਗ ਸਕਦਾ ਹੈ। ਇਹ ਸਹੀ ਉਚਾਰਨ ਹੈ, ਸਹੀ ਵਿਸਰਾਮ ਹੈ, ਕਿਤੇ ਵੀ ਲਗਾ ਦਿਓ। ਲੇਕਿਨ ਚਾਲ ਦੇ ਅਨੁਸਾਰ ਜੋ ਲਗਾਇਆ ਜਾਂਦਾ ਹੈ ਉਹ ਦਾਤ ਦੇ ਉੱਤੇ ਹੈ, ਅਤੇ ਮੁੱਖ ਪਾਠ ਜੋ ਕਰਵਾਇਆ ਜਾਂਦਾ ਹੈ ਉਹ ਵੈਸੇ ਹੈ ਇਹ ਭੇ, ਭੇ ਦੇ ਉੱਤੇ ਰੁਕ ਕੇ ਦਾਤ ਤੇਰੀ ਦਾਤਾਰ। ਵਿਸਰਾਮ ਸਾਰੇ ਹੀ ਠੀਕ ਹਨ ਜਿੱਥੇ ਵੀ ਕੋਈ ਲਗਾਉਂਦਾ ਹੈ। ਬੰਦ ਖਲਾਸੀ ਭਾਣੈ ਹੋਏ। ਪਾਠ ਨੂੰ ਪੜ੍ਹਨਾ ਹੈ ਬੰਦ, ਪੋਲਾ ਜਿਹਾ, ਇਹਨੂੰ ਬੰਦ ਕੱਸ ਕੇ ਨਹੀਂ ਬੋਲ ਦੇਣਾ, ਖਲਾਸੀ ਦੇ ਉੱਤੇ ਵਿਸਰਾਮ ਹੈ। ਹੋਰ ਆਖ ਨਾ ਸਕੈ ਕੋਇ, ਹੋਰ ਪਾਠ ਦੇ ਉੱਤੇ ਵਿਸਰਾਮ ਹੈ। ਆਖ ਨਾ ਸਕੈ ਕੋਇ, ਇਹ ਢੰਗ ਹੈ ਬੋਲਣ ਦਾ। ਜੇ ਕੋ ਖਾਇਕ ਆਖਣ ਪਾਏ, ਖਾਇਕ ਦੇ ਉੱਤੇ ਵਿਸਰਾਮ ਹੈ। ਉਹ ਜਾਣੈ ਜੇਤੀਆ ਮੋਹਿ ਖਾਇ। ਉਹ ਇਹ ਪਾਠ ਇਸ ਤਰ੍ਹਾਂ ਪੜ੍ਹਨਾ ਹੈ, ਊੜੇ ਦੇ ਉੱਪਰੋਂ ਖੁੱਲ੍ਹਾ ਹੈ ਮੂੰਹ, ਇਸ ਕਰਕੇ ਇਹਦੀ ਆਵਾਜ਼ ਜ਼ਿਆਦਾ ਦੇਣੀ ਹੈ ਉੱਪਰ ਨੂੰ। ਉਹ ਹਾਹੇ ਔਂਕੜ ਥੋੜ੍ਹੀ ਜਿਹੀ ਦੇਣੀ ਹੈ, ਲਘੂ ਮਾਤਰਾ ਹੈ। ਉਹ ਜਾਣੈ ਜੇਤੀਆ ਮੋਹਿ ਖਾਇ। ਆਪੇ ਜਾਣੈ ਆਪੇ ਦੇ। ਸੋ ਇਸ ਪੰਕਤੀ ਦੇ ਵਿੱਚ ਜਾਣੈ ਦੇ ਉੱਤੇ ਵਿਸਰਾਮ ਹੈ। ਆਪੇ ਦੇ, ਦੱਦੇ ਲਾਂ ਈੜੀ ਸਿਹਾਰੀ ਦੀ ਆਵਾਜ਼ ਵੀ ਥੋੜ੍ਹੀ ਜਿਹੀ ਨਾਲ ਬੋਲਣੀ ਹੈ। ਆਪੇ ਦੇ। ਆਖਹਿ ਸੇ ਭੇ ਕੇਈ ਕੇ, ਜਿਸਨੋ ਬਖਸ਼ੇ ਸਿਫਤ ਸਾਲਾਹ। ਜਿਸ ਨੋ ਬਖਸ਼ੇ, ਕੱਖੇ ਦੀ ਆਵਾਜ਼ ਆਉਣੀ ਹੈ ਅਤੇ ਧਿਆਨ ਰੱਖਣਾ ਹੈ ਸਸੇ ਦੇ ਪੈਰ ਦੇ ਵਿੱਚ ਬਿੰਦੀ ਨਹੀਂ ਲਾਉਣੀ। ਕਈ ਬਖਸ਼ੇ ਕਹਿ ਦਿੰਦੇ ਹਨ। ਪਾਠ ਹੈ ਬਖਸ਼ੇ, ਇੱਥੇ ਵਿਸਰਾਮ ਹੈ। ਸਿਫਤ ਸਾਲਾਹ, ਇਸ ਤਰ੍ਹਾਂ ਸਾਲਾਹ ਪਾਠ ਪੜ੍ਹਨਾ ਹੈ, ਇਹਨੂੰ ਸਲਾਹ ਨਹੀਂ ਕਹਿ ਜਾਣਾ। ਨਾਨਕ ਪਾਤਸ਼ਾਹੀ ਪਾਤਸ਼ਾਹ, ਸੋ ਇਹ ਧਿਆਨ ਰੱਖਣਾ ਹੈ। ਪਾਤਸ਼ਾਹੀ ਇਸ ਤਰ੍ਹਾਂ ਬੋਲਣਾ ਹੈ, ਪਾਤਸ਼ਾਹੀ ਪਾਤਸ਼ਾਹੋ, ਸੱਸੇ ਦੇ ਪੈਰ 'ਚ ਬਿੰਦੀ ਨਹੀਂ ਲਾਉਣੀ। ਸੋ ਇਸ ਢੰਗ ਦੇ ਨਾਲ ਆਪ ਜੀ ਨੇ ਪਾਠ ਸਰਵਣ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।